ਤਾਂ ਉੱਧਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਪੂਰੇ ਮੋਹਾਲੀ ਦੇ ਵਿੱਚ ਅੱਜ ਪੰਜਾਬ ਦੀ ਆਪ ਲੀਡਰਸ਼ਿਪ ਅਤੇ ਵਰਕਰਾਂ ਦੇ ਵੱਲੋਂ ਜ਼ਬਰਦਸਤ ਪ੍ਰਦਰਸ਼ਨ ਕੀਤਾ ਗਿਆ ਹੈ। ਦੱਸਦੇ ਕਿ ਪਾਰਟੀ ਦੇ ਆਗੂਆਂ ਦੇ ਵੱਲੋਂ ਭਾਜਪਾ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਹੈ। ਇਸ ਦੌਰਾਨ ਕੈਬਨਿਟ ਮੰਤਰੀ ਅਨਮੋਲ ਗਗਨਮਾਨ ਸਣੇ ਬਲਕਾਰ ਸਿੰਘ ਅਤੇ ਅਮਨ ਅਰੋੜਾ ਵੀ ਪੁੱਜੇ ਸੀ। ਇਸ ਦੌਰਾਨ ਪੁਲਿਸ ਨੇ ਚੰਡੀਗੜ੍ਹ ਦੇ ਵੱਲ ਦਾਖਲ ਹੋਣ ਤੇ ਪਾਰਟੀ ਦੇ ਆਗੂਆਂ ਅਤੇ ਵਰਕਰਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਮੰਨੇ ਤਾਂ ਉਹਨਾਂ ਉੱਤੇ ਪਾਣੀ ਦੀਆਂ ਵਾਛੜਾਂ ਵੀ ਕੀਤੀਆਂ ਗਈਆਂ ਨੇ। ਪੁਲਿਸ ਦੇ ਵੱਲੋਂ ਪ੍ਰਦਰਸ਼ਨਕਾਰੀਆਂ ਨੂੰ ਖਦੇੜਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ, ਪਰ ਵਰਕਰਾਂ ਦੇ ਵੱਲੋਂ ਲਗਾਤਾਰ ਅੱਗੇ ਲੰਘਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ।
ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਕੱਲ ਬੀਤੀ ਰਾਤ ਈਡੀ ਵੱਲੋਂ ਦਿੱਲੀ ਦੇ ਵਿੱਚ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਦੱਸ ਦਈਏ ਕਿ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਨੌਵਾਂ ਸੰਮਨ ਆਖਰੀ ਜਾਰੀ ਕਰਨ ਤੋਂ ਬਾਅਦ ਸਰਚ ਵਾਰੰਟ ਦੇ ਨਾਲ 2 ਘੰਟੇ ਪੁੱਛਤਾਛ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਦੇ ਸਬੰਧ ਦੇ ਵਿੱਚ ਮੋਹਾਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਜਾਰੀ ਹੈ। ਗੱਲਬਾਤ ਕਰਾਂਗੇ, ਅਨੂ ਬੱਬਰ ਸਾਡੇ ਨਾਲ ਮੌਜੂਦ ਨੇ। ਕਿਸ ਤਰੀਕੇ ਨਾਲ ਵੇਖਦੇ ਹੋ ਗ੍ਰਿਫਤਾਰੀ ਨੂੰ ਤੁਸੀਂ?
ਦੇਖੋ, ਕੱਲ ਜਿਸ ਗੈਰ ਸੰਵਿਧਾਨਿਕ ਤਰੀਕੇ ਨਾਲ, ਸਾਰਿਆਂ ਨੂੰ ਪਤਾ ਹੈ ਕਿ ਮੋਦੀ ਦੀ ਈਡੀ ਨੇ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕੀਤਾ ਹੈ, ਮੋਦੀ ਜੀ ਤੁਸੀਂ ਆਪਣੀ ਕਬਰ ਖੁਦ ਹੀ ਖੋਦ ਲਈ ਹੈ। ਅੱਜ ਤੁਸੀਂ ਇੱਕ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਹਜ਼ਾਰਾਂ ਲੱਖਾਂ ਕਰੋੜਾਂ ਦੇ ਕਰੀਬ ਅਰਵਿੰਦ ਕੇਜਰੀਵਾਲ ਜੀ ਪੂਰੇ ਭਾਰਤ ਵਿੱਚ ਮੌਜੂਦ ਨੇ। ਕਿਸ ਕਿਸ ਨੂੰ ਗ੍ਰਿਫਤਾਰ ਕਰੋਗੇ, ਕਿਸ ਕਿਸ ਨੂੰ ਤੁਸੀਂ ਜੇਲ੍ਹਾਂ 'ਚ ਪਾਓਗੇ? ਤੁਹਾਡੀ ਇਹ ਜੇਲ੍ਹਾਂ ਛੋਟੀਆਂ ਪੈ ਜਾਣਗੀਆਂ। ਅੱਜ ਤੁਸੀਂ ਹਿਟਲਰ ਬਣੇ ਬੈਠੇ ਹੋ, ਜਿਸ ਤਾਨਾਸ਼ਾਹੀ ਨਾਲ ਤੁਸੀਂ ਇਹ ਸਰਕਾਰ ਚਲਾ ਰਹੇ ਹੋ, ਤੇ 2014 'ਚ ਜਿਹੜੀ ਜਨਤਾ ਨੇ ਤੁਹਾਡੇ ਸਿਰ ਤੇ ਤਾਜ ਸਜਾਇਆ ਸੀ, ਆਉਣ ਵਾਲੀ ਲੋਕ ਸਭਾ ਚੋਣਾਂ 'ਚ ਇਹੀ ਜਨਤਾ ਤੁਹਾਡੇ ਸਿਰ ਤੋਂ ਇਹ ਤਾਜ ਸੁੱਟ ਕੇ ਨੀਚੇ ਮਾਰੇਗੀ। ਆਉਣ ਵਾਲੀ ਚੋਣਾਂ 'ਚ ਤੁਹਾਡੇ ਲਈ ਇੱਕੋ ਇੱਕ ਵੱਡਾ ਡਰ ਤੁਹਾਨੂੰ ਜੋ ਨਜ਼ਰ ਆ ਰਿਹਾ ਹੈ, ਉਹ ਹੈ ਅਰਵਿੰਦ ਕੇਜਰੀਵਾਲ। ਇਮਾਨਦਾਰ ਅਰਵਿੰਦ ਕੇਜਰੀਵਾਲ ਨੂੰ ਦਬਾਉਣ ਲਈ ਤੁਸੀਂ ਜਿਹੜੇ ਹੱਥਕੰਡੇ ਅਪਣਾ ਰਹੇ ਹੋ, ਉਹ ਤੁਹਾਡੇ ਕੰਮ ਨਹੀਂ ਆਣੇ ਹੈ। ਦੁਨੀਆ ਦੇਖ ਰਹੀ ਹੈ। ਚੰਡੀਗੜ੍ਹ ਦੀ ਮੇਅਰ ਚੋਣਾਂ ਵਿੱਚ ਜਿਹੜਾ ਤੁਸੀਂ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਸੁਪਰੀਮ ਕੋਰਟ ਨੇ ਤੁਹਾਨੂੰ ਤੁਹਾਡੇ ਮੂੰਹ ਤੇ ਚਪੇੜ ਮਾਰੀ ਹੈ ਕਰਾਰੀ। ਇਹੀ ਚਪੇੜ ਪੂਰੇ ਭਾਰਤ ਦੀ ਜਨਤਾ ਆਉਣ ਵਾਲੀ ਚੋਣਾਂ ਵਿੱਚ ਤੁਹਾਡੇ ਮੂੰਹ ਤੇ ਮਾਰੇਗੀ। ਤੇ ਇਮਾਨਦਾਰੀ ਅਰਵਿੰਦ ਕੇਜਰੀਵਾਲ ਦੀ ਹਮੇਸ਼ਾ ਬੁਲੰਦ ਹੈ, ਅਸੀਂ ਉਹਨਾਂ ਦੇ ਨਾਲ ਆ। ਅੱਜ ਜਿਹੜਾ ਅਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ, ਆਪਣੇ ਜਿਹੜੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ ਦੇ ਗ੍ਰਿਫਤਾਰੀ ਦੇ ਖਿਲਾਫ ਹੈ, ਤੇ ਜਿਵੇਂ ਜਿਵੇਂ ਅੱਗੇ ਸਾਡੀ ਪਾਰਟੀ ਦਾ ਹੁਕਮ ਹੋਏਗਾ, ਅਸੀਂ ਇਹ ਧਰਨਾ ਪ੍ਰਦਰਸ਼ਨ
ਮੈਂ ਵਿੱਚ ਰੋਕਣਾ ਚਾਹੂੰਗਾ। ਆਲਰੇਡੀ ਨੋ ਸਮਨਿੰਗ ਹੋਈ ਸੀਗੀ, ਸੰਮਨ ਤੇ ਕਿਉਂ ਨਹੀਂ ਪੇਸ਼ ਹੋਏ? ਤੇ ਫਿਰ ਆਖਰੀ ਸੰਮਨ ਤੇ ਜਦੋਂ ਉਹਨਾਂ ਨੇ ਕੋਰਟ ਤੋਂ ਇਹ ਵੀ ਮੰਗਿਆ ਸੀਗਾ ਕਿ ਮੈਨੂੰ ਈਡੀ ਗ੍ਰਿਫਤਾਰ ਨਹੀਂ ਕਰੇਗੀ, ਮੈਂ ਫਿਰ ਪੇਸ਼ ਹੋਊਂਗਾ।
ਦੇਖੋ ਜੀ, ਸਾਰਿਆਂ ਨੂੰ ਪਤਾ ਹੈ ਕਿ ਮੋਦੀ ਜੀ ਹਿਟਲਰ ਸ਼ਾਹੀ ਤੇ ਉਤਰ ਆਏ ਹਨ। ਈਡੀ ਹੋ ਜੇ, ਈਸੀ ਹੋ ਜੇ, ਸਾਰੇ ਉਹਨਾਂ ਨੇ ਆਪਣੇ ਕੰਟਰੋਲ 'ਚ ਲਿੱਤਾ ਹੋਇਆ ਹੈ, ਲੋਕਤੰਤਰ ਦੀ ਹੱਤਿਆ ਕਰਤੀ ਹੈ। ਰਹੀ ਗੱਲ ਸਮਨਿੰਗ ਦੀ, ਉਹਦਾ ਜਵਾਬ ਲੀਗਲੀ ਦਿੱਤਾ ਗਿਆ ਸੀਗਾ ਕਿ ਉਹ ਅਸੰਵਿਧਾਨਿਕ ਤਰੀਕੇ ਨਾਲ ਉਹਨਾਂ ਨੂੰ ਸਮਨਿੰਗ ਕੀਤੀ ਗਈ ਸੀ। ਬਾਕੀ ਜਨਤਾ ਇਹਦਾ ਜਵਾਬ ਮੋਦੀ ਜੀ ਤੁਹਾਨੂੰ ਆਉਣ ਵਾਲੀ ਚੋਣਾਂ 'ਚ ਜ਼ਰੂਰ ਦੇਵੇਗੀ।
ਤੁਸੀਂ ਇੱਕ ਗੱਲ ਦਾ ਜ਼ਿਕਰ ਕੀਤਾ ਕਿ ਈਡੀ ਮੋਦੀ ਦੀ ਹੈ, ਕੀ ਤੁਹਾਨੂੰ ਸੁਪਰੀਮ ਕੋਰਟ ਦੇ ਹਾਈ ਕੋਰਟ ਤੇ ਵਿਸ਼ਵਾਸ ਹੈ?
ਦੇਖੋ, ਸਾਨੂੰ ਉਹਨਾਂ ਤੇ ਪੂਰਾ ਵਿਸ਼ਵਾਸ ਹੈ। ਅਸੀਂ ਸੁਪਰੀਮ ਕੋਰਟ ਵਿੱਚ ਗਏ ਹਾਂ ਤੇ ਉੱਥੋਂ ਜੋ ਵੀ ਫੈਸਲਾ ਆਏਗਾ, ਸਾਨੂੰ ਉਹ ਮਨਜ਼ੂਰ ਹੋਏਗਾ।
ਤਾਂ ਬਿਲਕੁਲ ਇਸ ਤਰੀਕੇ ਦੇ ਨਾਲ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਪੂਰੇ ਪਿੱਛੇ ਜੋ ਮਾਹੌਲ ਹੈ ਉਹ ਗਰਮਾ ਚੁੱਕਿਆ ਹੈਗਾ ਤੇ ਲਗਾਤਾਰ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਨੇ, ਉਹ ਮੈਂ ਕੇਜਰੀਵਾਲ ਨਾਮ ਦੇ ਜੋ ਬੋਰਡ ਨੇ ਹੱਥਾਂ ਦੇ ਵਿੱਚ, ਉਹਨਾਂ ਨੂੰ ਪਕੜ ਕੇ ਆਪਣਾ ਜੋ ਧਰਨਾ ਪ੍ਰਦਰਸ਼ਨ ਹੈ ਉਹ ਜਾਰੀ ਕਰ ਰਹੇ ਨੇਗੇ। ਇਸ ਵੇਲੇ ਤੁਹਾਨੂੰ ਤਸਵੀਰਾਂ ਲਾਈਵ ਦਿਖਾ ਰਹੇ ਹਾਂ ਮੋਹਾਲੀ ਤੋਂ, ਗੁਰਦੁਆਰਾ ਅੰਬ ਸਾਹਿਬ ਦੇ ਬਾਹਰ ਦੀਆਂ ਇਹ ਤਸਵੀਰਾਂ ਨੇਗੀਆਂ, ਜਿੱਥੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਲਗਾਤਾਰ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਵਿਰੋਧ ਕਰ ਰਹੇ ਨੇ, ਭਾਜਪਾ ਦਾ ਵਿਰੋਧ ਕਰ, ਭਾਜਪਾ ਦੇ ਹੱਕ ਦੇ ਵਿੱਚ ਗੱਲ ਨਹੀਂ ਕਰ ਰਹੇ। ਕਹਿ ਰਹੇ ਨੇ ਕਿ ਈਡੀ ਜੋ ਭਾਜਪਾ ਦੀ ਹੈ, ਉਹਨਾਂ ਨੇ ਭਾਜਪਾ ਦੀ ਬੋਲੀ ਬੋਲਣੀ ਹੈ। ਮੋਹਾਲੀ ਵਿਖੇ ਪ੍ਰਦਰਸ਼ਨ ਚੱਲ ਰਿਹਾ ਹੈ। ਇਸ ਵੇਲੇ ਸਾਡੇ ਨਾਲ ਚੇਤਨ ਸਿੰਘ ਜੌੜਾ ਮਾਜਰਾ ਬਣੇ ਹੋਏ ਨੇਗੇ ਪ੍ਰਦਰਸ਼ਨ ਦੇ ਵਿੱਚ, ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਰ, ਤੁਹਾਡੇ ਹੱਥ ਦੇ ਵਿੱਚ ਮੈਂ ਹਾਂ ਕੇਜਰੀਵਾਲ, ਆਖਿਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਮੈਨੂੰ ਗ੍ਰਿਫਤਾਰ ਕਰ ਲਓਗੇ, ਮੇਰੀ ਆਵਾਜ਼ ਬੰਦ ਨਹੀਂ ਕਰ ਸਕਦੇ। ਸੋ ਅਗਰ ਮੈਂ ਇਹਨੂੰ ਅਰੈਸਟ ਕਰੂੰਗਾ ਤਾਂ ਮੇਰੇ ਲੱਖਾਂ ਹੀ ਲੋਕ ਨੇ, ਹਜ਼ਾਰਾਂ ਹੀ ਲੋਕ ਨੇ, ਉਹ ਮੇਰੀ ਆਵਾਜ਼ ਬਣ ਕੇ ਗੂੰਜਣਗੇ। ਉਸ ਦਾ ਹੀ ਨਤੀਜਾ ਕਿ ਅੱਜ ਜਿਹੜਾ ਮੈਂ ਹਾਂ ਕੇਜਰੀਵਾਲ, ਤਾਂ ਉਹਦਾ ਇਹੀ ਕਾਰਨ ਹੈ ਕਿ ਅਸੀਂ ਕੇਜਰੀਵਾਲ ਸਾਹਿਬ, ਅਸੀਂ ਸਾਰੇ ਕੇਜਰੀਵਾਲ ਸਾਹਿਬ ਹਾਂ ਔਰ ਸਾਡੀ ਆਵਾਜ਼ ਹੈ ਜਿਹੜੀ ਉਹ ਕੇਜਰੀਵਾਲ ਸਾਹਿਬ ਦੀ ਆਵਾਜ਼ ਆ। ਅਸੀਂ ਔਰ ਇਸ ਦਾ ਜੋ ਕੱਲ ਗ੍ਰਿਫਤਾਰ ਕੀਤੇ ਨੇ ਕੇਜਰੀਵਾਲ ਸਾਹਿਬ, ਅਸੀਂ ਉਹਦਾ ਕਰੜੇ ਸ਼ਬਦਾਂ 'ਚ ਜਿਹੜਾ ਵਿਰੋਧ ਕਰਦੇ।
ਈਡੀ ਆਪਦਾ ਕੰਮ ਨਿਰਪੱਖ ਤਰੀਕੇ ਨਾਲ ਕਰ ਰਹੀ ਹੈ, ਫਿਰ ਕਿਉਂ ਲੱਗਦਾ ਕਿ ਈਡੀ ਗਲਤ ਕਰ ਰਹੀ ਹੈ?
ਈਡੀ ਜਿੱਥੇ ਤੱਕ ਹੈ ਉਹ ਮੋਦੀ ਸਾਹਿਬ ਦੇ ਇਸ਼ਾਰੇ ਤੇ, ਬੀਜੇਪੀ ਦੇ ਇਸ਼ਾਰੇ ਤੇ ਜਿਹੜੀ ਚੱਲ ਰਹੀ ਹੈ।
ਫਿਰ ਕੀ ਤੁਹਾਨੂੰ ਸੁਪਰੀਮ ਕੋਰਟ ਤੇ ਵਿਸ਼ਵਾਸ ਹੈ? ਤੁਸੀਂ ਸੁਪਰੀਮ ਕੋਰਟ ਗਏ ਹੋ।
ਦੇਖੋ, ਸੁਪਰੀਮ ਕੋਰਟ ਦਾ ਉਮੀਦ ਹੈ ਕਿ ਉਹ ਸੁਪਰੀਮ ਕੋਰਟ ਆ ਜਿਹੜਾ ਆਪਣਾ ਸਹੀ ਜਿਹੜਾ ਨਿਰਣੈ ਉਹ ਦਊਗੀ।
ਇਸ ਤੋਂ ਬਾਅਦ ਤੁਹਾਡਾ ਕੀ ਅਗਲਾ ਰੁਖ ਕੀ ਰਹੇਗਾ ਅਗਰ ਗ੍ਰਿਫਤਾਰ ਲਗਾਤਾਰ ਰਹਿੰਦੇ ਨੇ?
ਸਰ, ਜਿਵੇਂ ਸਾਨੂੰ ਪਾਰਟੀ ਦਾ ਨਿਰਦੇਸ਼ ਹੋਊ, ਅਸੀਂ ਉਸ ਦੇ ਮੁਤਾਬਕ ਹੀ ਚੱਲਾਂਗੇ।
ਤਾਂ ਬਿਲਕੁਲ ਤਰੀਕੇ ਤੁਸੀਂ ਵੇਖਿਆ, ਇਸ ਵੇਲੇ ਚੇਤਨ ਸਿੰਘ ਜੌੜਾ ਮਾਜਰਾ ਖੁਦ ਇੱਥੇ ਵੱਡੇ ਟਰੱਕ ਤੇ ਬੈਠੇ ਨੇਗੇ, ਖੁਦ ਉਹਦਾ ਪਾਰਟ ਬਣੇ ਨੇ ਇਸ ਵਿਰੋਧ ਪ੍ਰਦਰਸ਼ਨ ਦਾ ਜੋ ਲਗਾਤਾਰ ਆਮ ਆਦਮੀ ਪਾਰਟੀ ਦੇ ਵੱਲੋਂ, ਉਹਨਾਂ ਦੇ ਕਾਰਜਕਰਤਾ ਦੇ ਵੱਲੋਂ ਇੱਥੇ ਮੋਹਾਲੀ ਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਦੇ ਬਾਹਰ ਚੱਲ ਰਿਹਾ ਹੈਗਾ। ਤਾਂ ਤੁਸੀਂ ਇਸ ਵੇਲੇ ਲਾਈਵ ਤਸਵੀਰਾਂ ਵੇਖ ਰਹੇ ਹੋ ਚੰਡੀਗੜ੍ਹ ਤੋਂ, ਕੈਮਰਾਮੈਨ ਵਿਨੋਦ ਦੇ ਨਾਲ ANB news ਲਈ ਪ੍ਰਿੰਸ ਗਰਗ ਦੀ ਰਿਪੋਰਟ। ਧੰਨਵਾਦ।